ਜਿਨ੍ਹਾਂ ਤੇ ਗੁਰਬਾਣੀ ਫਰਮਾਨ ਕਰਦੀ ਹੈ, ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ। ਖਾਨਦਾਨੀ ਕੀਰਤਨੀਏ ਤੇ ਕਲਾਕਾਰ ਸਾਡੇ ਪਰਿਵਾਰ ਦੇ ਨਾਲ ਜੁੜੇ। ਕਰਤਾਰ ਰਮਲੇ ਦਾ ਨਾਂ ਇੱਥੇ ਕੌਣ ਨਹੀਂ ਜਾਣਦਾ? ਸਾਰਾ ਮਾਲਵਾ ਏਰੀਆ ਚੰਗੀ ਤਰ੍ਹਾਂ ਜਾਣੂ ਕਰਤਾਰ ਰਮਲੇ ਕਰਵਾ ਰਹੇ ਹਾਂ। ਸੋ ਅਸੀਂ ਦਾਦਾ ਜੀ ਪਾਕਿਸਤਾਨ ਤੋਂ ਆਏ, ਫਰੀਦਕੋਟ ਵਸੇ, ਪਰ ਸਾਡਾ ਜਿਹੜਾ ਪਿਛੋਕੜ ਮਾਲਵੇ ਦੇ ਨਾਲ ਜੁੜਿਆ ਹੋਇਆ ਤਲਵੰਡੀ ਸਾਬੋ। ਇਸ ਗੱਲ ਦੀ ਕਮੀ ਮਹਿਸੂਸ ਕਰ ਰਹੇ ਹਾਂ ਅਸੀਂ ਸਾਰੇ ਹੀ ਜਿਹੜੇ ਸਿਆਣੇ ਸੂਝਵਾਨ ਸੱਜਣ, ਸਾਡੇ ਬਜ਼ੁਰਗ ਲੋਕ ਜਿਹੜੇ ਜਦੋਂ ਅਸੀਂ ਕਿਤੇ ਗੱਲਾਂ ਕਰਦੇ ਹਾਂ ਤੇ ਉਹ ਕਹਿੰਦੇ ਕਿ ਅੱਜ ਕੱਲ੍ਹ ਨੌਜਵਾਨਾਂ ਦੇ ਵਿੱਚ ਪਹਿਲਾਂ ਵਾਲੀ ਗੱਲ ਨਹੀਂ ਰਹੀ।
ਪਹਿਲੀ ਗੱਲ ਤਾਂ ਜੀ ਤੀਜੀ ਬਰਸੀ ਤੇ ਇੰਨਾ ਇਕੱਠ ਦੇਖ ਕੇ ਮਨ ਨੂੰ ਇਹ ਸਕੂਨ ਮਿਲਿਆ ਵੀ ਲੋਕਾਂ ਦੇ ਦਿਲਾਂ ਚੋਂ ਸਿੱਧੂ ਨੂੰ ਖਤਮ ਨਹੀਂ ਕਰ ਸਕੇ, ਹਨਾ। ਇਹਦੇ ਪ੍ਰਸ਼ੰਸਕਾਂ ਨੂੰ ਕੋਈ ਡਰ ਨਹੀਂ, ਕੋਈ ਖੌਫ ਨਹੀਂ। ਕਹਿੰਦੇ ਨੇ ਵੀ ਜਦੋਂ ਕੋਈ ਦਿਲੋਂ ਕਿਸੇ ਨੂੰ ਪਿਆਰ ਕਰਦਾ, ਫਿਰ ਉਹ ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਰਦਾ। ਹੁਣ ਤੁਸੀਂ ਦੇਖੋ ਇੱਕ ਬਾਪ ਕਿਵੇਂ ਬਿਲਕਦਾ, ਉਹ ਕਹਿੰਦਾ ਵੀ ਜਿੱਥੋਂ ਤੱਕ ਮੇਰੇ ਤੋਂ ਜਾਇਆ ਗਿਆ ਮੈਂ ਉੱਥੇ ਤੱਕ ਜਾਊਂਗਾ, ਮੈਨੂੰ ਲੋਕ ਜੋ ਮਰਜ਼ੀ ਕਹਿਣ। ਇੱਕ ਕਲਾਕਾਰ ਕਿਸੇ ਦਾ ਕੀ ਮਾੜਾ ਕਰ ਸਕਦਾ? ਹਲੇ ਤਾਂ ਉਹ ਹੁਣੇ ਹੀ ਉੱਠਿਆ ਸੀ, ਹੈਨਾ, ਹਲੇ ਤਾਂ ਬਗੀਚੇ ਦਾ ਸੱਜਰਾ ਫੁੱਲ ਸੀ, ਉਹਨੇ ਕਿਸੇ ਦਾ ਕੀ ਖੋਹਣਾ ਸੀ? ਉਹਦੀ ਆਪ ਦੀ ਕਲਮ ਸੀ, ਆਪ ਦੀ ਆਵਾਜ਼।
ਰਾਵਣ ਦਾ 1 ਲੱਖ ਪੁੱਤਰ, 1.25 ਲੱਖ ਰਿਸ਼ਤੇਦਾਰ, ਰਿਸ਼ਤੇ ਨਾਤੇ ਆਉਣ ਦਾ ਕੰਮ ਚੰਦ ਅਤੇ ਸੂਰਜ ਦੇਵਤਾ ਕਰਦੇ ਸਨ, ਉਸ ਦੇ ਹੁਕਮ ਦੇ ਵਿੱਚ ਚੱਲਦੇ ਸਨ।
ਬਸ ਬਾਪੂ ਜੀ ਨੂੰ ਮਿਲ ਕੇ ਆਏ ਆ। ਅੱਛਾ। ਤੇ ਵਾਹਿਗੁਰੂ ਦੀ ਅਰਦਾਸ ਕਰਕੇ ਆਏ ਜੀ, ਚੜ੍ਹਦੀ ਕਲਾ 'ਚ ਰਹੇ ਪਰਿਵਾਰ। ਠੀਕ ਹੈ। ਸੋ ਜਿਹੜਾ ਛੋਟਾ ਬੱਚਾ ਉਹਨੂੰ ਬਾਬਾ ਲੰਬੀਆਂ ਉਮਰਾਂ ਲਾਵੇ, ਚੜ੍ਹਦੀਆਂ ਕਲਾ 'ਚ ਰਹੇ। ਹਰ ਬੰਦਾ ਯਾਦ ਕਰਦਾ, ਪੂਰਾ ਪੰਜਾਬ ਸਿੱਧੂ ਬਾਈ ਨੂੰ ਯਾਦ ਕਰਦਾ, ਉਹਨਾਂ ਦਾ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ, ਸਾਡੇ ਦਿਲਾਂ 'ਚ ਵੱਸਦਾ ਬਾਈ। ਸੋ ਕਈ ਵਾਰ ਕਈ ਰੁਝੇਵੇਂ ਹੁੰਦੇ ਨੇ ਲੋਕਾਂ ਦੇ, ਹਨਾ। ਸੋ ਸਾਨੂੰ ਟਾਈਮ ਮਿਲਿਆ ਜੀ ਤਾਂ ਮੇਰੀ ਬੜੀ ਇੱਛਾ ਸੀ ਆਉਣ ਦੀ, ਤਾਂ ਮੈਂ ਆਇਆ ਵਾਹਿਗੁਰੂ ਦੇ ਇੱਥੇ ਸ਼ਰਧਾਂਜਲੀ। ਚਾਹੀਦਾ ਇਨਸਾਫ ਜੀ ਜ਼ਰੂਰ ਮਿਲਣਾ ਚਾਹੀਦਾ, ਕਿਸੇ ਦਾ ਪੁੱਤ ਗਿਆ ਤਾਂ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਦੇ ਗਲ 'ਚ ਠੰਡ ਪੈਣੀ ਚਾਹੀਦੀ ਹੈ।
ਕੀ ਕਹਿਣਾ ਜੀ, ਰੱਬ ਅੱਗੇ ਦੁਆ ਹੈ ਕਿ ਮਾਲਕ ਬੇਬੇ ਬਾਪੂ ਦੀ ਲੰਮੀ ਉਮਰ ਕਰੇ, ਉਹਨਾਂ ਨੂੰ ਦੁੱਖਾਂ ਕਲੇਸ਼ਾਂ ਤੋਂ ਬਚਾ ਕੇ ਰੱਖੇ ਔਰ ਛੋਟੇ ਸ਼ੁਭਦੀਪ ਦੀ ਲੰਮੀ ਉਮਰ ਕਰੇ, ਤੱਤੀਆਂ ਹਵਾਵਾਂ ਤੋਂ ਦੂਰ ਰੱਖੇ ਉਹਨੂੰ ਤੇ ਉਸ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।